ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ ਅੱਤਵਾਦੀਆਂ ਨੇ 6 ਲੋਕਾਂ ਨੂੰ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਹੈ। ਜੀ ਹਾਂ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਤੋਂ ਜੋ ਕੁਝ ਚਰਚਾਵਾਂ ਚੱਲ ਰਹੀਆਂ ਸਨ ਕਿ ਪੰਜਾਬ ਨੂੰ ਲੈ ਕੇ ਗੱਲਾਂ ਬਾਤਾਂ ਚੱਲ ਰਹੀਆਂ ਸਨ ਜਾਂ ਫਿਰ ਭਾਰਤ ਨੂੰ ਲੈ ਕੇ ਇਹ ਗੱਲਾਂ ਬਾਤਾਂ ਚੱਲ ਰਹੀਆਂ ਸਨ ਕਿ ਇੱਥੋਂ ਦਾ ਮਾਹੌਲ ਵਿਗਾੜਨ ਦੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਤਹਿਤ ਹੁਣ ਚੱਲਦਿਆਂ ਜੰਮੂ ਕਸ਼ਮੀਰ ਦੇ ਵਿੱਚ ਜਿਸ ਤਰ੍ਹਾਂ ਭਾਰਤੀਆਂ ਦੇ ਉੱਤੇ ਹਮਲਾ ਕੀਤਾ ਗਿਆ, ਬੜਾ ਨਿੰਦਣਯੋਗ ਹੈ ਤੇ ਜਿਸ ਦੇ ਕਰਕੇ ਪੂਰਾ ਭਾਰਤ ਇਸ ਨੂੰ ਲੈ ਕੇ ਗੁੱਸੇ ਦੇ ਵਿੱਚ ਵੀ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਹਨੀਮੂਨ ਦੇ ਲਈ ਪਹਿਲਗਾਮ ਆਏ ਸਨ ਅਤੇ ਕੁਝ ਵਰ੍ਹੇਗੰਢ ਲਈ। ਮ੍ਰਿਤਕਾਂ ਦੀ ਦਿਲ ਛੂਹ ਲੈਣ ਵਾਲੀ ਕਹਾਣੀ ਤੁਹਾਨੂੰ ਦੱਸਣ ਲੱਗੇ ਹਾਂ ਅਸੀਂ, ਕਿਉਂਕਿ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਰਿਆਣਾ ਦੇ ਲੈਫਟੀਨੈਂਟ ਵਿਨੇ ਨਰਵਾਲ ਅਤੇ ਕਾਨਪੁਰ ਦੇ ਸ਼ੁਭਮ ਨੂੰ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਹੈ। ਦੋਵਾਂ ਦਾ ਵਿਆਹ ਹਾਲ ਹੀ ਵਿੱਚ ਹੋਇਆ ਸੀ। ਉਹ ਹਨੀਮੂਨ ਅਤੇ ਸੈਰ ਸਪਾਟੇ ਦੇ ਲਈ ਪਹਿਲਗਾਮ ਆਏ ਸਨ। ਇਸ ਹਮਲੇ ਦੇ ਵਿੱਚ ਇੰਦੌਰ ਦੇ ਕਾਰੋਬਾਰੀ ਸੁਸ਼ੀਲ ਨਥਾਨੀਏਲ, ਰਾਏਪੁਰ ਦੇ ਸਟੀਲ ਕਾਰੋਬਾਰੀ ਦਿਨੇਸ਼, ਬਿਹਾਰ ਦੇ ਆਰਮੀ ਅਧਿਕਾਰੀ ਮਨੀਸ਼ ਰੰਜਸ ਅਤੇ ਗੁਜਰਾਤ ਦੇ 3 ਲੋਕ ਮਾਰੇ ਗਏ ਸਨ। ਦਿਨੇਸ਼ ਆਪਣੀ ਵਰ੍ਹੇਗੰਢ ਮਨਾਉਣ ਲਈ ਇੱਥੇ ਆਇਆ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਗਾਮ ਹਮਲੇ ਦੇ ਪੀੜਤਾਂ ਦੀਆਂ ਦਿਲ ਦਹਿਲਾ ਦੇਣ ਵਾਲੀਆਂ ਕਹਾਣੀਆਂ। ਹਰਿਆਣਾ ਲੈਫਟੀਨੈਂਟ ਦਾ ਕਾਤਲ ਪਤਨੀ ਨੇ ਕਿਹਾ ਕਿ ਅੱਤਵਾਦੀਆਂ ਨੇ ਉਸਦਾ ਨਾਮ ਪੁੱਛਿਆ ਤੇ ਉਸ ਨੂੰ ਗੋਲੀ ਮਾਰ ਦਿੱਤੀ। ਉਸ ਦਾ 7 ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਇਸ ਅੱਤਵਾਦੀ ਹਮਲੇ ਦੇ ਵਿੱਚ ਹਰਿਆਣਾ ਦੇ ਕਰਨਾਲ ਤੋਂ ਲੈਫਟੀਨੈਂਟ ਵਿਨੇ ਨਰਵਾਲ 26 ਸਾਲਾਂ ਦੇ ਸਨ, ਉਹਨਾਂ ਦੀ ਵੀ ਮੌਤ ਹੋ ਗਈ ਹੈ। ਉਸ ਦਾ ਵਿਆਹ ਸਿਰਫ 7 ਦਿਨ ਪਹਿਲਾਂ ਹੀ ਹਿਮਾਂਸ਼ੀ ਨਰਵਾਲ ਨਾਲ ਹੋਇਆ ਸੀ। 2 ਦਿਨ ਪਹਿਲਾਂ ਵਿਨੇ ਅਤੇ ਹਿਮਾਂਸ਼ੀ ਆਪਣੇ ਹਨੀਮੂਨ ਦੇ ਲਈ ਜੰਮੂ ਕਸ਼ਮੀਰ ਪਹੁੰਚੇ ਸਨ। ਮੰਗਲਵਾਰ ਨੂੰ ਜਦੋਂ ਉਹ ਬੈਸਰਨ ਘਾਟੀ ਦੇ ਵਿੱਚ ਘੁੰਮ ਰਿਹਾ ਸੀ ਤਾਂ ਅੱਤਵਾਦੀਆਂ ਨੇ ਵਿਨੇ 'ਤੇ ਗੋਲੀਬਾਰੀ ਕਰ ਦਿੱਤੀ, ਜਿਸ ਦੇ ਵਿੱਚ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ। ਉਹਨਾਂ ਦੀ ਪਤਨੀ ਹਿਮਾਂਸ਼ੀ ਨਰਵਾਲ ਸੁਰੱਖਿਅਤ ਹੈ। ਇਸ ਘਟਨਾ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਹਿਮਾਂਸ਼ੀ ਕਹਿ ਰਹੀ ਹੈ ਕਿ ਮੈਂ ਆਪਣੇ ਪਤੀ ਨਾਲ ਭੇਲਪੂਰੀ ਖਾ ਰਹੀ ਸੀ, ਇੱਕ ਆਦਮੀ ਆਇਆ ਤੇ ਕਿਹਾ ਕਿ ਉਹ ਮੁਸਲਮਾਨ ਨਹੀਂ ਹੈ, ਤਾਂ ਫਿਰ ਉਸ ਨੂੰ ਗੋਲੀ ਮਾਰ ਦਿੱਤੀ ਹੈ। ਹਿਮਾਂਸ਼ੀ ਨੇ ਅੱਗੇ ਕਿਹਾ ਕਿ ਮੰਗਲਵਾਰ ਨੂੰ ਜਦੋਂ ਉਹ ਬੈਸਰਨ ਘਾਟੀ ਦੇ ਵਿੱਚ ਘੁੰਮ ਰਹੇ ਸਨ ਤਾਂ ਅੱਤਵਾਦੀਆਂ ਨੇ ਵਿਨੇ 'ਤੇ ਗੋਲੀਬਾਰੀ ਕਰ ਦਿੱਤੀ, ਜਿਸ ਦੇ ਵਿੱਚ ਉਸਦੀ ਮੌਕੇ 'ਤੇ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਨੂੰ ਲੈ ਕੇ ਜਿੱਥੇ ਪੂਰੇ ਭਾਰਤ ਦੇ ਵਿੱਚ ਜਿਹੜੀ ਗੁੱਸੇ ਦੀ ਲਹਿਰ ਕਹਿ ਲਈਏ ਜਾਂ ਫਿਰ ਭਾਰਤ ਨੂੰ ਲੈ ਕੇ ਇਸ ਨੂੰ ਲੈ ਕੇ ਬੜੀ ਗੰਭੀਰ ਸਮੱਸਿਆ ਕਹਿ ਲਈਏ ਜਾਂ ਫਿਰ ਲੋਕ ਡਰੇ ਹੋਏ ਨੇ ਕਿ ਆਖਰਕਾਰ ਇਹੋ ਜਿਹੇ ਹਮਲੇ ਦੇ ਲਗਾਤਾਰ ਭਾਰਤ ਦੇ ਵਿੱਚ ਕਿਉਂ ਕੁਝ ਸਮੇਂ ਬਾਅਦ ਕਿਉਂ ਹੁੰਦੇ ਨੇ।
ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਅੱਤਵਾਦੀਆਂ ਨੇ ਸ਼ੁਭਮ ਨੂੰ ਉਸਦੀ ਪਤਨੀ ਦੇ ਸਾਹਮਣੇ ਗੋਲੀ ਮਾਰ ਦਿੱਤੀ ਹੈ, ਕਿਹਾ ਹੈ ਕਿ ਤੂੰ ਜਾ ਕੇ ਸਰਕਾਰ ਨੂੰ ਦੱਸ। ਅੱਤਵਾਦੀਆਂ ਨੇ ਕਾਨਪੁਰ ਨਿਵਾਸੀ ਸ਼ੁਭਮ ਨੂੰ ਉਸਦੀ ਪਤਨੀ ਇਸ਼ਾਨੀਆ ਦੇ ਸਾਹਮਣੇ ਗੋਲੀ ਮਾਰ ਦਿੱਤੀ ਹੈ। ਇਸ਼ਾਨੀਆ ਅੱਤਵਾਦੀਆਂ 'ਤੇ ਰੋਂਦੀ ਅਤੇ ਚੀਕਦੀ ਹੈ, ਮੈਨੂੰ ਵੀ ਗੋਲੀ ਮਾਰ ਦਿਓ। ਇਸ 'ਤੇ ਅੱਤਵਾਦੀ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਗੋਲੀ ਨਹੀਂ ਮਾਰਾਂਗੇ, ਤੁਸੀਂ ਜਾ ਕੇ ਸਰਕਾਰ ਨੂੰ ਦੱਸੋ ਕਿ ਇਹ ਗੱਲ ਇਸ਼ਾਨੀਆ ਨੇ ਖੁਦ ਪਰਿਵਾਰਕ ਮੈਂਬਰਾਂ ਨੂੰ ਦੱਸੀ ਹੈ। ਸ਼ੁਭਮ ਅਤੇ ਉਸਦੀ ਪਤਨੀ ਆਪਣੇ ਪਰਿਵਾਰ ਦੇ 11 ਮੈਂਬਰਾਂ ਦੇ ਨਾਲ ਜੰਮੂ ਕਸ਼ਮੀਰ ਘੁੰਮਣ ਗਏ ਹੋਏ ਸਨ, ਜਿਸ ਨੂੰ ਲੈ ਕੇ ਉਹਨਾਂ ਦੇ ਨਾਲ ਇਹ ਵੀ ਘਟਨਾ ਵਾਪਰੀ ਗਈ। ਇਸੇ ਤਰ੍ਹਾਂ ਮੱਧ ਪ੍ਰਦੇਸ਼ ਤੋਂ ਇੰਦੌਰ ਦੇ ਸੁਸ਼ੀਲ ਨਥਾਈਨੀਏਲ ਦੀ ਮੌਤ, ਧੀ ਨੂੰ ਵੀ ਗੋਲੀ ਲੱਗੀ ਹੈ। ਪਹਿਲਗਾਮ ਹਮਲੇ ਦੇ ਵਿੱਚ ਇੰਦੌਰ ਦੇ ਵੀਨਾ ਨਗਰ ਦਾ ਰਹਿਣ ਵਾਲਾ ਸੁਸ਼ੀਲ ਵੀ ਮਾਰਿਆ ਗਿਆ ਸੀ। ਉਸ ਦੀ ਧੀ ਆਕਾਂਕਸ਼ਾ ਗੋਲੀ ਲੱਗਣ ਨਾਲ ਜ਼ਖਮੀ ਹੋ ਗਈ ਹੈ। ਸੁਸ਼ੀਲ ਅਲੀਰਾਜਪੁਰ ਸਥਿਤ LIC ਦੀ ਸੈਟੇਲਾਈਟ ਸ਼ਾਖਾ ਦੇ ਵਿੱਚ ਤੈਨਾਤ ਸੀ। ਉਹ ਸਿਰਫ 4 ਦਿਨ ਪਹਿਲਾਂ ਹੀ ਆਪਣੇ 21 ਸਾਲਾ ਪੁੱਤ ਆਸਟਿਨ ਗੋਲਡੀ, 30 ਸਾਲਾ ਧੀ ਆਕਾਂਕਸ਼ਾ ਅਤੇ ਆਪਣੀ ਪਤਨੀ ਜੈਨੀਫਰ ਨਾਲ ਕਸ਼ਮੀਰ ਗਿਆ ਸੀ। ਵਧੀਕ ਪੁਲਿਸ ਕਮਿਸ਼ਨਰ ਅਮਿਤ ਨੇ ਸੁਸ਼ੀਲ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਇਸੇ ਤਰ੍ਹਾਂ ਹੀ ਛੱਤੀਸਗੜ੍ਹ ਦੇ ਤੋਂ ਵੀ ਖਬਰ ਹੈ ਕਿ ਉੱਥੇ ਵਰ੍ਹੇਗੰਢ 'ਤੇ ਫੋਟੋ ਖਿੱਚਦੇ ਸਮੇਂ ਕਾਰੋਬਾਰੀ ਨੂੰ ਗੋਲੀ ਮਾਰ ਦਿੱਤੀ ਗਈ ਹੈ। ਪਤੀ, ਪਤਨੀ ਅਤੇ ਬੱਚੇ ਵੀ ਜ਼ਖਮੀ ਹੋ ਗਏ ਨੇ। ਰਾਏਪੁਰ ਦੇ ਸਟੀਲ ਕਾਰੋਬਾਰੀ ਦਿਨੇਸ਼ ਮਿਰਾਨੀਆ ਦੀ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਅੱਤਵਾਦੀਆਂ ਨੇ ਉਸ ਨੂੰ ਉਸ ਦੀ ਪਤਨੀ, ਪੁੱਤਰ ਅਤੇ ਧੀ ਦੀਆਂ ਅੱਖਾਂ ਦੇ ਸਾਹਮਣੇ ਗੋਲੀ ਮਾਰੀ ਹੈ। ਪਤਨੀ ਦੇ ਚਿਹਰੇ ਦੇ ਬਰੂਦ ਦੇ ਛਿੱਟੇ ਮਾਰੇ ਗਏ, ਜਿਸ ਨਾਲ ਉਸ 'ਤੇ ਡੂੰਘਾ ਜ਼ਖਮ ਹੋ ਗਿਆ। ਬੱਚਿਆਂ ਨੂੰ ਵੀ ਮਾਮੂਲੀ ਸੱਟਾਂ ਵੱਜੀਆਂ ਨੇ। ਜਿਸ ਦਿਨ ਦਿਨੇਸ਼ ਮਿਰਾਨੀ ਨੂੰ ਗੋਲੀ ਮਾਰੀ ਗਈ ਸੀ, ਉਸ ਦਿਨ ਉਸ ਦੇ ਵਿਆਹ ਦੀ ਵਰ੍ਹੇਗੰਢ ਸੀ। ਉਹ ਆਪਣੇ ਪਰਿਵਾਰ ਦੇ ਨਾਲ ਜਸ਼ਨ ਮਨਾਉਣ ਦੇ ਲਈ ਬੈਸਰਨ ਘਾਟੀ ਗਿਆ ਹੋਇਆ ਸੀ। ਇਸੇ ਤਰ੍ਹਾਂ ਬਿਹਾਰ ਤੋਂ IBI ਅਧਿਕਾਰੀ ਦੀ ਮੌਤ, ਪਤਨੀ ਅਤੇ ਬੱਚਿਆਂ ਦੇ ਸਾਹਮਣੇ ਗੋਲੀ ਮਾਰੀ ਗਈ ਹੈ। ਹੈਦਰਾਬਾਦ ਦੇ ਵਿੱਚ ਤੈਨਾਤ ਸੀ ਉਹ ਅਧਿਕਾਰੀ। ਇਸ ਅੱਤਵਾਦੀ ਹਮਲੇ ਦੇ ਵਿੱਚ ਬਿਹਾਰ ਦਾ ਰਹਿਣ ਵਾਲੇ ਮਨੀਸ਼ ਰੰਜਸ ਦੀ ਵੀ ਮੌਤ ਹੋ ਗਈ ਹੈ। ਰੰਜਸ ਪਿਛਲੇ 2 ਸਾਲਾਂ ਤੋਂ RBI ਦੇ ਹੈਦਰਾਬਾਦ ਦਫ਼ਤਰ ਦੇ ਵਿੱਚ ਸੈਕਸ਼ਨ ਅਫਸਰ ਵਜੋਂ ਤੈਨਾਤ ਸੀ। ਮਨੀਸ਼ ਨੂੰ ਉਸਦੀ ਪਤਨੀ ਅਤੇ 2 ਬੱਚਿਆਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਗਈ ਹੈ। ਰੰਜਨ ਦੀ ਪਤਨੀ ਆਸ਼ਾ ਦੇਵੀ ਅਤੇ ਬੱਚੇ ਸੁਰੱਖਿਅਤ ਨੇ। ਮਨੀਸ਼ ਰੋਹਤਾਸ ਦੇ ਕਰਗਾਰ ਥਾਣਾ ਖੇਤਰ ਦੇ ਅਰੋਹੀ ਪਿੰਡ ਦਾ ਰਹਿਣ ਵਾਲਾ ਸੀ। ਇਸੇ ਤਰ੍ਹਾਂ ਗੁਜਰਾਤ ਦੇ ਭਾਵਨਗਰ ਦੇ ਪਿਓ ਪੁੱਤ ਅਤੇ ਸੂਰਤ ਦੇ ਇੱਕ ਨੌਜਵਾਨ ਨੂੰ ਅੱਤਵਾਦੀਆਂ ਨੇ ਗੋਲੀ ਮਾਰੀ ਹੈ। 3 ਗੁਜਰਾਤੀਆਂ ਦੀ ਵੀ ਮੌਤ ਹੋਈ ਹੈ ਇਸ ਹਮਲੇ ਦੇ ਵਿੱਚ। ਪਹਿਲਗਾਮ ਅੱਤਵਾਦੀ ਦੇ ਵਿੱਚ ਗੁਜਰਾਤ ਦੇ 3 ਲੋਕਾਂ ਦੀ ਮੌਤ ਹੋਈ ਹੈ। ਸੂਰਤ ਦੇ ਸੈਲੇਸ਼ ਭਾਈ, ਹਿੰਮਤ ਭਾਈ ਕਲਥੀਆ ਦੀ ਮੌਤ ਪੁਸ਼ਟੀ ਮੰਗਲਵਾਰ ਨੂੰ ਕੀਤੀ ਗਈ ਹੈ, ਜਦੋਂ ਕਿ ਭਾਵਨਗਰ ਦੇ ਯਤੀਸ਼ ਭਾਈ ਅਤੇ ਉਹਨਾਂ ਦੇ ਪੁੱਤਰ ਸਮਿਤ ਦੀ ਮੌਤ ਦੀ ਪੁਸ਼ਟੀ ਅੱਜ ਬੁੱਧਵਾਰ ਨੂੰ ਕੀਤੀ ਗਈ ਹੈ। ਭਾਵਨਗਰ ਤੋਂ 20 ਲੋਕਾਂ ਦਾ ਇੱਕ ਸਮੂਹ ਜੰਮੂ ਕਸ਼ਮੀਰ ਗਿਆ ਸੀ, ਜਿਸ ਦੇ ਵਿੱਚ ਸਤੀਸ਼ ਭਾਈ ਪਰਮਾਰ, ਉਹਨਾਂ ਦੀ ਪਤਨੀ ਕਾਜਲਬੇਨ ਅਤੇ ਪੁੱਤਰ ਸਮਿਤ ਸ਼ਾਮਲ ਸਨ, ਜੋ ਭਾਵਨਗਰ ਦੇ ਕਾਲੀ ਆਈਡ ਇਲਾਕੇ ਦੇ ਵਿੱਚ ਰਹਿੰਦੇ ਸਨ। ਅੱਤਵਾਦੀਆਂ ਨੇ ਕਾਜਲ ਬੇਨ ਨੂੰ ਬਚਾਇਆ, ਜਦੋਂ ਕਿ ਉਸਦੇ ਪਤੀ ਅਤੇ ਪੁੱਤਰ ਨੂੰ ਗੋਲੀ ਮਾਰ ਦਿੱਤੀ ਗਈ। ਹੁਣ ਇਸ ਨੂੰ ਲੈ ਕੇ ਜਿੱਥੇ ਸਰਕਾਰ ਦੇ ਵੱਲੋਂ ਵੀ ਵੱਡੇ ਪੱਧਰ ਦੇ ਉੱਤੇ ਇੱਕ ਮੀਟਿੰਗ ਸੱਦੀ ਗਈ ਹੈ, ਉੱਚ ਪੱਧਰੀ ਮੀਟਿੰਗ। ਉਸ ਮੀਟਿੰਗ ਤੋਂ ਬਾਅਦ ਸਰਕਾਰ ਕੀ ਐਕਸ਼ਨ ਕਰਦੀ ਹੈ, ਹੁਣ ਇਸ ਮਸਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਰ ਖੁਲਾਸੇ ਹੁੰਦੇ ਨੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ।